ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਹਮੇਸ਼ਾ ਵਿਵਾਦਾਂ ਦੇ ਘੇਰੇ 'ਚ ਰਹੇ Balwant singh ramuwalia ਬਾਦਲ ਦਲ ਨੂੰ ਬਾਏ ਬਾਏ ਕਰਕੇ ਯੂਪੀ 'ਚੋਂ ਮੰਤਰੀ ਜਾ ਬਣੇ ਹਨ, ਜਿਸ ਦੀ ਅੱਜ ਹਰ ਪਾਸੇ ਚਰਚਾ ਹੋ ਰਹੀ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਬਲਵੰਤ ਸਿੰਘ ਰਾਮੂਵਾਲੀਏ ਨੇ ਬਾਦਲ ਦਲ ਨੂੰ ਝਟਕਾ ਦਿੱਤਾ ਹੈ, ਉਸ ਦੀ ਅੱਜ ਚਾਰੇ ਪਾਸੇ ਚਰਚਾ ਹੋ ਰਹੀ ਹੈ।
ਬਿਲਕੁਲ।
ਬਲਵੰਤ ਸਿੰਘ ਰਾਮੂਵਾਲੀਏ ਨੇ ਇਸ ਤਰ੍ਹਾਂ ਬਾਦਲ ਦਲ ਨੂੰ ਬਾਏ ਬਾਏ ਕਹਿਣ ਦੇ ਪਿੱਛੇ ਬਲਵੰਤ ਸਿੰਘ ਰਾਮੂਵਾਲੀਏ ਦੀ ਬਾਦਲ ਦਲ ਵੱਲੋਂ ਹੋਈ ਅਣਦੇਖੀ ਹੈ ਜਾਂ ਫਿਰ ਕੋਈ ਹੋਰ ਵਜ੍ਹਾ ਹੈ?
ਦੇਖੋ ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਹਮੇਸ਼ਾ ਵਿਵਾਦਾਂ 'ਚ ਰਹੇ, ਬਹੁਤ ਚਰਚਿਤ, ਸੋ ਬਲਵੰਤ ਸਿੰਘ ਰਾਮੂਵਾਲੀਏ ਦਾ ਜਿਹੜਾ ਪਿਛੋਕੜ ਹੈ ਉਹਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਇੱਕ ਢਾਡੀ ਤੋਂ ਅੱਜ ਉਹ ਜਿਸ ਮੁਕਾਮ ਤੇ ਪਹੁੰਚਿਆ, ਉਹਦੇ ਪਿੱਛੇ ਉਹਨੇ ਕਿੰਨੇ ਰੰਗ ਆ ਜਿਹੜੇ ਬਦਲੇ ਆ, ਕਿੰਨੀਆਂ ਖੇਡਾਂ ਨੇ ਜਿਹੜੀਆਂ ਖੇਡੀਆਂ ਨੇ।
ਜੀ।
ਸੋ ਦੋ ਵਾਰ ਉਹ ਅਕਾਲੀ ਦਲ ਦੀ ਟਿਕਟ ਤੇ MP ਬਣਿਆ ਵਾ ਤੇ ਰਾਜ ਸਭਾ ਦਾ ਮੈਂਬਰ ਰਿਹਾ ਵਾ, ਕੇਂਦਰ 'ਚ ਵਜ਼ੀਰ ਬਣਿਆ ਤੇ ਹੁਣ ਫੇਰ ਜਾ ਕੇ ਯੂਪੀ ਦੇ ਵਿੱਚ ਕੈਬਨਿਟ ਮੰਤਰੀ ਬਣਿਆ।
ਜੀ। ਹਾਂਜੀ।
ਪਰੰਤੂ ਉਹਦਾ ਜਿਹੜਾ ਹੁਣ ਤੱਕ ਦਾ ਰਾਜਸੀ ਜੀਵਨ ਆ, ਜਿਹਦੇ ਬਾਰੇ ਅਸੀਂ ਅੱਜ ਜਿਹੜੀ ਜਿਸ ਨੂੰ ਲੈ ਕੇ ਲੋਕ ਚਰਚਾ ਕਰ ਰਹੇ ਨੇ, ਉਹਦਾ ਸਿਆਸੀ ਜੀਵਨ ਆ ਜਿਹੜਾ ਉਹ ਹਮੇਸ਼ਾ ਗਿਰਗਟ ਵਾਂਗੂ ਰੰਗ ਬਦਲਣ ਵਾਲੀ ਗੱਲ ਆ। ਉਹਨੂੰ ਦਲ ਬਦਲੂ ਕਹਿ ਲਓ, ਗਿਰਗਟ ਵਾਂਗੂ ਰੰਗ ਬਦਲਣ ਵਾਲਾ ਕਹਿ ਲਓ, ਮੌਕਾ ਪ੍ਰਸਤ ਕਹਿ ਲਓ, ਜੋ ਮਰਜ਼ੀ ਕਹਿ ਲਓ।
ਹਾਂਜੀ।
ਮਤਲਬ ਉਹਨੇ ਕਦੇ ਵੀ ਵਫਾਦਾਰੀ ਦੇ ਨਾਲ ਰਾਜਨੀਤੀ ਆ ਜਿਹੜੀ ਉਹ ਤੇ ਵਫਾਦਾਰੀ ਆ ਜਿਹੜੀ ਉਹ ਮਤਲਬ ਉਹ ਖੁੱਲ੍ਹੇ ਰੂਪ ਦੇ ਵਿੱਚ ਹੀ ਇਹ ਗੱਲ ਕਹਿੰਦਾ ਕਿ ਵਫਾਦਾਰੀ ਤੇ ਰਾਜਨੀਤੀ ਆ ਇਹ ਕਦੇ ਇਕੱਠੀਆਂ ਨਹੀਂ ਚੱਲਦੀਆਂ।
ਹਾਂਜੀ।
ਸੋ ਜੇ ਅਸੀਂ ਰਾਮੂਵਾਲੀਏ ਦੇ ਕਿਰਦਾਰ ਦੀ ਗੱਲ ਕਰੀਏ ਤਾਂ ਜਦੋਂ ਮਤਲਬ ਦਰਬਾਰ ਸਾਹਿਬ ਤੇ ਫੌਜ ਦਾ ਹਮਲਾ ਹੋਇਆ, ਜੇ ਉਹਦੇ ਵਿੱਚ ਇਹਦਾ ਜਿਹੜਾ ਸਮੁੱਚਾ ਰੋਲ ਆ ਉਹਦੀ ਅਸੀਂ ਗੱਲ ਕਰੀਏ, ਜੇ ਉਹਦੇ ਤੋਂ ਬਾਅਦ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਉਹਦੇ 'ਚ ਜੇ ਇਹਦੀ ਅਸੀਂ ਗੱਲ ਕਰੀਏ, ਸੋ ਉਹ ਸਾਰਾ ਕੁਝ ਆ ਜਿਹੜਾ ਉਹ ਇਹ ਦਰਸਾਉਂਦਾ ਕਿ ਇਹ ਵਿਅਕਤੀ ਨੇ ਹਮੇਸ਼ਾ ਮੌਕਾ ਪ੍ਰਸਤੀ ਦੀ ਖੇਡ ਖੇਡੀ ਆ।
ਜੀ। ਹਾਂਜੀ।
ਪਰੰਤੂ ਅੱਜ ਜਦੋਂ ਉਹ ਪਹਿਲਾਂ ਉਹਨੇ ਆਪਣੀ ਲੋਕ ਭਲਾਈ ਪਾਰਟੀ ਆ ਜਿਹੜੀ ਉਹ 2011 'ਚ ਬਾਦਲ ਦਲ 'ਚ ਸ਼ਾਮਲ ਕੀਤੀ ਤੇ ਬਾਦਲ ਦਲ ਨੇ ਉਹਨੂੰ ਖੁੱਡੇ ਲਾਈਨ ਲਾਉਣ ਲਈ ਉਸ ਮਤਲਬ ਸੀਟ ਤੋਂ ਉਹਨੂੰ ਮਤਲਬ ਟਿਕਟ ਦਿੱਤੀ, ਜਿਹੜੀ ਮੋਹਾਲੀ ਦੀ ਸੀਟ ਹੈ ਜਿਹੜੀ, ਜਿੱਥੋਂ ਕਿ ਪਹਿਲਾਂ ਹੀ ਪਤਾ ਸੀ ਕਿ ਇੱਥੋਂ ਜਿੱਤਣਾ ਸੰਭਵ ਨਹੀਂ।
ਜੀ। ਹਾਂਜੀ।
ਸੋ ਬਾਦਲ ਦਲ ਨੇ ਉਹਨੂੰ ਇੱਕ ਪਾਸੇ ਦਿੱਲੀ ਦਾ ਵੀ ਇੰਚਾਰਜ ਬਣਾਇਆ, ਦੂਸਰੇ ਪਾਸੇ ਉਹਨੂੰ ਯੂਪੀ ਦਾ ਵੀ ਇੰਚਾਰਜ ਬਣਾਇਆ, ਪਰੰਤੂ ਪੰਜਾਬ 'ਚ ਬਾਦਲ ਦਲ ਨੇ ਜਿਹੜੀ ਖੇਡ ਖੇਡੀ ਉਹਦੇ ਨਾਲ ਉਹਨੂੰ ਖੁੱਡੇ ਲਾਈਨ ਲੈ ਆਉਂਦੀ।
ਜੀ।
ਸੋ ਇਸ ਮਤਲਬ ਜਿਸ ਤਰ੍ਹਾਂ ਉਹਨੂੰ ਖੁੱਡੇ ਲਾਈਨ ਲਾਇਆ ਗਿਆ, ਉਹ ਉਸ ਨੂੰ ਦੇਖਦਿਆਂ ਹੋਇਆਂ ਉਹਨੇ ਮਤਲਬ ਇਹ ਜਿਹੜੀ ਟਪੂਸੀ ਮਾਰੀ ਆ, ਉਹ ਜਾ ਕੇ ਮੁਲਾਇਮ ਸਿੰਘ ਯਾਦਵ ਦਾ ਜਿਹੜਾ ਉਹਦੇ ਨਾਲ ਪੁਰਾਣਾ ਸਾਥ ਸੀ, ਕਦੇ ਇਹ ਰਾਮੂਵਾਲੀਆ ਕੇਂਦਰ ਦਾ ਮੰਤਰੀ ਰਿਹਾ, ਉਸ ਵੇਲੇ ਮੁਲਾਇਮ ਸਿੰਘ ਯਾਦਵ ਵੀ ਕੇਂਦਰ 'ਚ ਰੱਖਿਆ ਮੰਤਰੀ ਸੀ।
ਜੀ।
ਸੋ ਇਹਨਾਂ ਦੋਨਾਂ ਦੀ ਉਸ ਵੇਲੇ ਦੀ ਜਿਹੜੀ ਗੀਟੀ ਆਪਸ ਵਿੱਚ ਰਲੀ ਹੋਈ ਸੀ ਤੇ ਉਸ ਤੋਂ ਬਾਅਦ ਰਾਮੂਵਾਲੀਆ ਨੂੰ ਕਿਉਂਕਿ ਬਾਦਲ ਦਲ ਨੇ ਯੂਪੀ ਦੇ ਵਿੱਚ ਇੰਚਾਰਜ ਬਣਾ ਕੇ ਭੇਜਿਆ ਹੋਇਆ ਸੀ।
ਹਾਂਜੀ।
ਸੋ ਇਹ ਸਾਰਾ ਕੁਝ ਜਿਹੜਾ ਰਲਾ ਮਿਲਾ ਕੇ ਤੇ ਜਿਹੜਾ ਜੁਗਾੜੀ ਬੰਦਾ ਹੁੰਦਾ, ਜਿਵੇਂ ਪਹਿਰੇਦਾਰ ਨੇ ਹੈਡਿੰਗ ਲਾਇਆ ਸੀ, ਜੁਗਾੜੀ ਆਖਰ ਜੁਗਾੜ ਕਰ ਲੈਂਦੇ ਨੇ।
ਹਾਂਜੀ।
ਸੋ ਜਿਹੜਾ ਰਾਮੂਵਾਲੀਆ ਵਰਗਾ ਜੁਗਾੜੀ ਬੰਦਾ, ਉਹਨੇ ਆਪਣਾ ਜੁਗਾੜ ਲੜਾ ਲਿਆ ਤੇ ਯੂਪੀ ਦੇ ਵਿੱਚ ਜਾ ਕੇ ਕੈਬਨਿਟ ਮੰਤਰੀ ਬਣ ਗਿਆ। ਉਹ ਬਾਦਲਾਂ ਨੂੰ ਵੀ ਇੱਕ ਝਟਕਾ ਤੇ ਜਿਹੜੀ ਅੱਜ ਮੌਕਾ ਪ੍ਰਸਤੀ ਦੀ ਸਿਆਸਤ ਹਾਵੀ ਹੋ ਚੁੱਕੀ ਆ, ਭਾਰੂ ਹੋ ਚੁੱਕੀ ਆ, ਉਹਦੀ ਵੀ ਉਦਾਹਰਨ ਆ।
ਹਾਂਜੀ।
ਸੋ ਇਹ ਦੋਨੇ ਗੱਲਾਂ ਨੇ ਜਿਹੜੀਆਂ ਸਾਡੇ ਸਾਹਮਣੇ ਆਈਆਂ। ਬਾਦਲਾਂ ਨੂੰ ਉਹਨੇ ਝਟਕਾ ਦਿੱਤਾ ਕਿ ਤੁਸੀਂ ਮੇਰੀ ਪਰਵਾਹ ਨਹੀਂ ਕੀਤੀ, ਤੇ ਇਸ ਵੇਲੇ ਜਦੋਂ ਬਾਦਲਾਂ ਦਾ ਜਹਾਜ਼ ਡੁੱਬਣ ਲੱਗਿਆ ਹੋਇਆ, ਸੋ ਉਹਦੇ ਚੋਂ ਮਤਲਬ ਉਹ ਜੇ ਅਸੀਂ ਕਹੀਏ ਕਿ ਜਿਸ ਤਰ੍ਹਾਂ ਉਹਨੇ ਛਾਲ ਮਾਰੀ ਆ, ਉਹਦੇ ਨਾਲ ਉਹ ਇੱਕ ਬਹੁਤ ਵੱਡਾ ਝਟਕਾ ਜਿਹੜਾ ਉਹ ਬਾਦਲਾਂ ਨੂੰ ਦੇ ਕੇ ਗਿਆ।
ਹਾਂਜੀ।
ਦੂਸਰੇ ਪਾਸੇ ਉਹਨੇ ਇਹ ਦੱਸਿਆ ਕਿ ਮੌਕਾ ਪ੍ਰਸਤੀ ਆ ਜਿਹੜੀ ਅੱਜ ਸਭ ਤੋਂ ਅੱਗੇ ਆ, ਕਿ ਜਿੱਥੇ ਵੀ ਕਿਸੇ ਵਿਅਕਤੀ ਨੂੰ ਲੋਭ ਲਾਲਸਾ ਜਿਹੜੀ ਉਹਨੂੰ ਕੁਝ ਪ੍ਰਾਪਤ ਹੁੰਦਾ ਦਿਸਦਾ, ਉਹ ਸਾਰੇ ਅਸੂਲ।
ਜੀ।
ਇੱਕ ਦਿਨ ਪਹਿਲਾਂ ਬਿਆਨ ਉਹਦਾ ਆ ਰਿਹਾ ਕਿ ਮੈਂ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਹਾਂ, ਤੇ ਅਗਲੇ ਦਿਨ ਜਿਹੜਾ ਉਹ ਸਵੇਰ ਦੇ ਵੇਲੇ ਜਾ ਕੇ ਯੂਪੀ ਦੇ ਵਿੱਚ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕ ਰਿਹਾ।
ਹਾਂਜੀ।
ਸੋ ਮਤਲਬ ਰਾਜਨੀਤੀ ਦੇ ਵਿੱਚ ਕਿਸੇ ਦਾ ਦੀਨ ਨਹੀਂ, ਕਿਸੇ ਦਾ ਇਮਾਨ ਨਹੀਂ, ਇਹ ਝੂਠ ਦੀ ਦੁਕਾਨਦਾਰੀ ਬਣ ਗਈ ਆ। ਸੋ ਇਹ ਸਾਰਾ ਕੁਝ ਜਿਹੜਾ ਰਾਮੂਵਾਲੀਏ ਦੀ ਸਿਆਸਤ ਆ, ਰਾਮੂਵਾਲੀਏ ਨੇ ਜੋ ਕੁਝ ਮਤਲਬ ਹੁਣ ਤੱਕ ਸਿਆਸਤ ਦੇ ਵਿੱਚ ਜਿਹੜੀ ਖੇਡ ਖੇਡੀ ਆ, ਉਹਦੇ ਚੋਂ ਸਾਫ਼। ਤੇ ਦੂਸਰੇ ਪਾਸੇ ਬਾਦਲਾਂ ਦੇ ਲਈ ਇੱਕ ਬੜੀ ਵੱਡੀ ਨਸੀਹਤ ਆ ਕਿ ਜਦੋਂ ਰਾਮੂਵਾਲੀਏ ਨੇ ਆਪਣੀ ਸਾਰੀ ਪਾਰਟੀ ਭੰਗ ਕਰਕੇ ਬਾਦਲ ਦਲ 'ਚ ਸ਼ਮੂਲੀਅਤ ਕੀਤੀ ਸੀ, ਤਾਂ ਉਸ ਵੇਲੇ ਉਹਨੂੰ ਬੜਾ ਜੀ ਆਇਆਂ ਆਖਿਆ ਗਿਆ, ਉਹਨੂੰ ਮਤਲਬ ਦਿੱਲੀ ਵੀ ਦਾ ਇੰਚਾਰਜ ਵੀ ਬਣਾਇਆ, ਯੂਪੀ ਦਾ ਇੰਚਾਰਜ ਵੀ ਬਣਾਇਆ, ਹੋਰ ਸਾਰਾ ਕੁਛ।
ਹਾਂਜੀ।
ਪਰੰਤੂ ਅੱਜ ਜਦੋਂ ਉਹਨੇ ਮਤਲਬ ਆਪਣੀ ਮੌਕਾ ਪ੍ਰਸਤੀ ਵਾਲੀ ਖੇਡ ਖੇਡੀ ਆ ਤੇ ਬਾਦਲ ਕੇ ਆ ਜਿਹੜੇ ਉਹਦੇ ਵਿਰੁੱਧ ਜਿਸ ਤਰ੍ਹਾਂ ਰਾਗ ਅਲਾਪ ਰਹੇ ਉਹ ਵੀ ਸਾਡੇ ਸਾਹਮਣੇ। ਸੋ ਮੈਂ ਸਮਝਦਾ ਕਿ ਇਹ ਜਿਹੜਾ ਮੁੱਦਾ ਅੱਜ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਅੱਜ ਚਰਚਾ ਇਹਦੀ ਸੋਸ਼ਲ ਮੀਡੀਆ ਤੇ ਬੜੀ ਚਰਚਾ, ਹਰ ਹੱਟੀ ਤੇ ਹਰ ਭੱਠੀ ਤੇ ਇਹਦੀ ਬੜੀ ਚਰਚਾ, ਸਿਰਫ ਤੇ ਸਿਰਫ ਇਸ ਕਾਰਨ ਕਿ ਰਾਜਨੀਤੀ ਆ ਜਿਹੜੀ ਉਹ ਗੰਦੀ ਤੇ ਮੌਕਾ ਪ੍ਰਸਤੀ ਦੀ ਖੇਡ ਬਣ ਗਈ ਆ, ਇਸ ਤੋਂ ਇਲਾਵਾ ਕੁਝ ਨਹੀਂ।
ਹਾਂਜੀ। ਕਿਸੇ ਟਾਈਮ ਬਾਦਲ ਦਲ ਨੇ ਰਾਮੂਵਾਲੀਏ ਨੂੰ ਬੜਾ ਜੀ ਆਇਆਂ ਆਖਿਆ ਸੀ, ਪਰੰਤੂ ਅੱਜ ਜਿਸ ਤਰ੍ਹਾਂ ਰਾਮੂਵਾਲੀਏ ਨੇ ਉਹਨਾਂ ਨੂੰ ਝਟਕਾ ਦਿੱਤਾ ਹੈ, ਉਸ ਤੋਂ ਬਾਅਦ ਬਾਦਲ ਦਲ ਉਸ ਨੂੰ ਮੌਕਾ ਪ੍ਰਸਤ ਕਹਿ ਕੇ ਭੰਡ ਰਿਹਾ ਹੈ।
ਵੀ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਦੇ ਆ ਰਹੇ ਹਾਂ ਕਿ ਅੱਜ ਦੀ ਜਿਹੜੀ ਰਾਜਨੀਤੀ ਆ ਇਹ ਸਿਰਫ ਤੇ ਸਿਰਫ ਮੌਕਾ ਪ੍ਰਸਤੀ ਦੀ ਆ। ਜੇ ਮੈਨੂੰ ਤੁਹਾਡੀ ਲੋੜ ਆ ਤੇ ਮੈਂ ਤੁਹਾਡੇ ਗੁਣ ਗਾ ਰਿਹਾ ਮੈਂ, ਜੇ ਮੈਨੂੰ ਤੁਹਾਡੀ ਲੋੜ ਨਹੀਂ ਤੇ ਮੈਂ ਕਹਿ ਰਿਹਾ ਕਿ ਇਹਦੇ ਵਰਗਾ ਮਾੜਾ ਜਿਹੜਾ ਉਹ ਕੋਈ ਹੋਰ ਨਹੀਂ ਹੋ ਸਕਦਾ।
ਜੀ।
ਸੋ ਰਾਮੂਵਾਲੀਏ ਦੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਰਾਮੂਵਾਲੀਏ ਦਾ ਜਿਹੜਾ ਸਿਆਸੀ ਜੀਵਨ ਆ, ਉਹ ਪੂਰੀ ਤਰ੍ਹਾਂ ਮਤਲਬ ਇਸ ਗੱਲ ਦੀ ਕਹਾਣੀ ਕਹਿੰਦਾ ਕਿ ਇਹ ਵਿਅਕਤੀ ਆ ਜਿਹੜਾ ਮੌਕਾ ਪ੍ਰਸਤ ਆ। ਇਹਨੇ ਹਮੇਸ਼ਾ ਮੌਕੇ ਦੇ ਅਨੁਸਾਰ ਆਪਣੀ ਰਾਜਨੀਤੀ ਕੀਤੀ ਆ। ਉਹ ਪੂਰੀ ਤਰ੍ਹਾਂ ਗੱਲ ਆ ਜਿਹੜੀ ਉਹ ਚਿੱਟੇ ਦਿਨ ਵਾਂਗੂ ਸਾਫ਼ ਆ। ਪਰੰਤੂ ਉਸ ਦੇ ਬਾਵਜੂਦ ਜਦੋਂ 2011 ਚ ਰਾਮੂਵਾਲੀਆ ਆਪਣੀ ਲੋਕ ਭਲਾਈ ਪਾਰਟੀ ਨੂੰ, ਪੂਰੀ ਪਾਰਟੀ ਨੂੰ ਖਤਮ ਕਰਕੇ ਬਾਦਲ ਦਲ 'ਚ ਸ਼ਾਮਲ ਹੋਇਆ, ਤੇ ਉਸ ਵੇਲੇ ਬਾਦਲਾਂ ਨੇ ਉਹਨੂੰ ਗਲ ਲਾਇਆ। ਜਿਵੇਂ ਤੁਸੀਂ ਕਿਹਾ ਕਿ ਉਸ ਵੇਲੇ ਬਾਦਲਾਂ ਨੇ ਉਹਨੂੰ ਗਲ ਲਾਇਆ, ਉਹਨੂੰ ਵੱਡੇ ਵੱਡੇ ਅਹੁਦੇ ਪਦਵੀਆਂ ਦਿੱਤੀਆਂ ਗਈਆਂ। ਉਸ ਵੇਲੇ ਰਾਮੂਵਾਲੀਆ ਜਿਹੜਾ ਇਹਨਾਂ ਨੂੰ ਮਿੱਠਾ ਲੱਗਿਆ ਕਿ ਅੱਜ ਉਹਦੇ ਕਾਰਨ ਉਹਦੀ ਰਾਮੂਵਾਲੀਆ ਨੇ ਇੱਕ ਬੜੀ ਦਾਅਵਾ ਕੀਤਾ ਕਿ ਜਿਹੜੀਆਂ ਸੀਟਾਂ ਨੇ ਅਕਾਲੀ ਦਲ ਦੀਆਂ, ਉਹਦੇ ਵਿੱਚ 13 ਸੀਟਾਂ ਇਹੋ ਜਿਹੀਆਂ ਨੇ ਜਿਨ੍ਹਾਂ ਤੇ ਅਕਾਲੀ ਦਲ ਦੀ ਜਿਹੜੀ ਜਿੱਤ ਆ ਉਹ 500 ਦੇ ਆਸ-ਪਾਸ ਹੋਈ ਆ। ਤੇ ਉਹ ਇਸ ਗੱਲ ਦਾ ਕ੍ਰੈਡਿਟ ਲੈਂਦਾ ਕਿ ਜਿਹੜਾ ਛੋਟੇ ਮਾਰਜਨ ਦੇ ਨਾਲ ਅਕਾਲੀ ਸੀਟਾਂ ਜਿੱਤੇ ਨੇ, ਵਿਧਾਇਕ ਬਣੇ ਨੇ, ਉਹ ਸਿਰਫ ਤੇ ਸਿਰਫ ਲੋਕ ਭਲਾਈ ਪਾਰਟੀ ਕਰਕੇ। ਜੇ ਲੋਕ ਭਲਾਈ ਪਾਰਟੀ ਅਕਾਲੀ ਦਲ 'ਚ ਸ਼ਾਮਲ ਨਾ ਹੁੰਦੀ ਤੇ ਇਹ 13 ਸੀਟਾਂ ਸੀ ਜਿਹੜੀਆਂ ਇਹ ਅਕਾਲੀ ਦਲ ਹਾਰ ਜਾਂਦਾ ਤੇ ਕਾਂਗਰਸ ਦੀ ਜਿਹੜੀ ਸਰਕਾਰ ਆ ਉਹ ਪੰਜਾਬ ਦੇ ਵਿੱਚ ਬਣਦੀ। ਸੋ ਰਾਮੂਵਾਲੀਆ ਅਕਾਲੀਆਂ ਤੇ ਬਾਦਲਾਂ ਤੇ ਅਹਿਸਾਨ ਕਰ ਰਿਹਾ ਕਿ ਜੇ ਮੈਂ ਉਸ ਵੇਲੇ ਤੁਹਾਡੇ 'ਚ ਨਾ ਸ਼ਾਮਲ ਹੁੰਦਾ ਤੇ ਅੱਜ ਤੁਹਾਡੀ ਸਰਕਾਰ ਨਹੀਂ ਸੀ ਹੋਣੀ, ਪਰੰਤੂ ਤੁਸੀਂ ਸਰਕਾਰ ਬਣਨ ਤੋਂ ਬਾਅਦ ਮੇਰੇ ਨਾਲ ਜੋ ਕੁਝ ਕੀਤਾ ਉਹ ਚੰਗਾ ਨਹੀਂ ਕੀਤਾ। ਮੈਨੂੰ ਕਿਤੇ ਵੀ ਐਡਜਸਟ ਕਰਨ ਦੀ, ਉਹਨੇ ਬੜਾ ਸਾਫ਼ ਸਪਸ਼ਟ ਸ਼ਬਦਾਂ 'ਚ ਕਿਹਾ, ਐਡਜਸਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਬਾਦਲ ਕੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਮੌਕਾ ਪ੍ਰਸਤੀ ਦੀ ਖੇਡ ਖੇਡਣ ਵਾਲੇ ਖਿਡਾਰੀ ਨੇ, ਚੈਂਪੀਅਨ ਨੇ। ਰਾਮੂਵਾਲੀਆ ਜਿਹੜਾ ਉਹ ਉਹਨਾਂ ਤੋਂ ਵੀ ਵੱਡਾ ਖਿਡਾਰੀ ਆ ਮੌਕਾ ਪ੍ਰਸਤੀ ਦੀ ਖੇਡ ਖੇਡਣ 'ਚ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਠੂਹੇ ਨੇ, ਦੋਨੇ ਪਾਸੇ ਠੂਹੇ ਨੇ, ਤੋ ਉਹਨਾਂ ਦਾ ਜ਼ਹਿਰ ਆ ਜਿਹੜਾ ਉਹ ਕਿਹਨੂੰ ਚੜ੍ਹਨਾ। ਸੋ ਇਹ ਜਿਹੜੀ ਸਮੁੱਚੇ ਰੂਪ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਇਹ ਅੱਜ ਦੀ ਜਿਹੜੀ ਸਿਆਸਤ ਆ ਇਹ ਬਿਲਕੁਲ ਮੌਕਾ ਪ੍ਰਸਤੀ ਦੀ ਆ। ਮੈਂ ਕਹਾਂ ਚਾਹੇ ਉਹ ਕਵੇ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ। ਅੱਜ ਰਾਮੂਵਾਲੀਆ ਬਾਦਲਾਂ ਨੂੰ ਜਿੰਨਾ ਮਰਜ਼ੀ ਭੰਡ ਲਵੇ, ਬਾਦਲ ਨੇ ਜਿਹੜੇ ਰਾਮੂਵਾਲੀਏ ਨੂੰ ਜਿੰਨਾ ਮਰਜ਼ੀ ਭੰਡ ਲੈਣ, ਪਰੰਤੂ ਆਮ ਲੋਕ ਨੇ ਜਿਹੜੇ ਉਹਨਾਂ ਨੇ ਸਿਰਫ ਇਹੀ ਕਹਿਣਾ ਕਿ ਚੋਰ ਚੋਰ ਲੜੇ ਆ। ਇਸ ਤੋਂ ਇਲਾਵਾ ਕਿਸੇ ਨੇ ਮਤਲਬ ਨਾ ਰਾਮੂਵਾਲੀਏ ਦੀ ਗੱਲ ਤੇ ਭਰੋਸਾ ਕਰਨਾ, ਨਾ ਬਾਦਲਾਂ ਦੀ ਗੱਲ ਤੇ ਭਰੋਸਾ ਕਰਨਾ। ਸੋ ਇਹ ਜਿਹੜੀ ਗੱਲ ਆ ਅੱਜ ਲੋਕ ਨੇ ਜਿਹੜੇ ਇਹ ਬਾਖੂਬੀ ਸਮਝ ਚੁੱਕੇ ਨੇ ਕਿ ਸਿਆਸਤਦਾਨ ਨੇ ਜਿਹੜੇ ਇਹ ਸਿਰਫ ਤੇ ਸਿਰਫ ਮੌਕਾ ਪ੍ਰਸਤ ਹੁੰਦੇ ਨੇ। ਇਹ ਮਤਲਬ ਰਾਮੂਵਾਲੀਏ ਨੇ ਵੀ ਉਸ ਗੱਲ ਤੇ ਮੋਹਰ ਲਾਤੀ ਆ, ਬਾਦਲ ਕਿਆਂ ਨੇ ਵੀ ਉਸ ਗੱਲ ਤੇ ਮੋਹਰ ਲਾਤੀ ਆ।
ਬਾਦਲ ਨੂੰ ਵੱਡਾ ਕੌਮੀ ਲੀਡਰ ਮੰਨਿਆ ਜਾਂਦਾ ਹੈ, ਪਰੰਤੂ ਮੁਲਾਇਮ ਸਿੰਘ ਯਾਦਵ ਨੇ ਇਸ ਦੀ ਕੋਈ ਬਹੁਤੀ ਪਰਵਾਹ ਨਹੀਂ ਕੀਤੀ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬਸ ਤੁਸੀਂ ਜਿਹੜੀ ਗੱਲ ਕੀਤੀ ਆ, ਇਹ ਸਵਾਲ ਆ ਜਿਹੜਾ ਬਹੁਤ ਅਹਿਮ ਤੇ ਗੰਭੀਰ ਆ ਕਿ ਬਾਦਲ ਦਲ ਨੂੰ ਮਤਲਬ ਜਿਹੜੀ ਦੇਸ਼ ਦੀ ਸਿਆਸਤ ਆ, ਬਾਦਲ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ, ਉਹਨੂੰ ਜਿਹੜੀ ਦੇਸ਼ ਦੀ ਸਿਆਸਤ ਆ, ਕਿਉਂਕਿ ਪੁਰਾਣਾ ਲੀਡਰ ਹੈ, ਬਜ਼ੁਰਗ ਲੀਡਰ ਹੈ, ਲੰਬੇ ਸਮੇਂ ਤੋਂ ਜੇ ਅਸੀਂ ਗੱਲ ਕਰ ਲਈਏ ਕਿ ਐਮਰਜੈਂਸੀ ਵੇਲੇ ਤੋਂ 1975 ਤੋਂ ਇਹ ਜਿਹੜਾ ਕੌਮੀ ਰਾਜਨੀਤੀ ਨਾਲ ਜੁੜਿਆ ਰਿਹਾ ਵਾ, ਕੇਂਦਰ 'ਚ ਮੰਤਰੀ ਵੀ ਬਣਿਆ। ਸੋ ਜਿਹੜੇ ਸਾਰੇ ਪੁਰਾਣੇ ਲੀਡਰ ਨੇ ਉਹਨਾਂ ਨਾਲ ਇਹਦੀ ਨੇੜਤਾ ਵੀ ਰਹੀ ਹੈ, ਜਿਨ੍ਹਾਂ ਚੋਂ ਮੁਲਾਇਮ ਸਿੰਘ ਯਾਦਵ ਵੀ ਇੱਕ ਆ। ਕਿਸੇ ਵੇਲੇ ਮਤਲਬ ਜਦੋਂ ਅਕਾਲੀ ਦਲ ਨੇ ਨਾਅਰਾ ਦਿੱਤਾ ਸੀ ਕਿ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ ਕਿ ਸੂਬੇ ਨੇ ਜਿਹੜੇ ਰਾਜ ਨੇ ਉਹਨਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਨੇ, ਤੋਂ ਉਸ ਵੇਲੇ ਬਾਦਲ ਦਾ ਕੱਦ ਆ ਜਿਹੜਾ ਉਹ ਕੌਮੀ ਰਾਜਨੀਤੀ ਦੇ ਵਿੱਚ ਕਾਫੀ ਉੱਭਰਿਆ ਸੀ।
ਹਾਂਜੀ।
ਤੇ ਜੇ ਅੱਜ ਦੀ ਤਰੀਕ 'ਚ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਸਮਝਦਾ ਕਿ ਇਹਦਾ ਇੱਕ ਬੜਾ ਗੰਭੀਰ ਪਹਿਲੂ ਹੈ, ਸ਼ਾਇਦ ਉਹਨੂੰ ਬਾਦਲ ਕਿਆਂ ਨੇ ਮਹਿਸੂਸ ਕੀਤਾ ਜਾਂ ਨਹੀਂ ਕੀਤਾ, ਕਿ ਜੇ ਅੱਜ ਮੁਲਾਇਮ ਸਿੰਘ ਯਾਦਵ ਨੇ ਬਾਦਲ ਦੀ ਕੋਈ ਪਰਵਾਹ ਨਹੀਂ ਕੀਤੀ, ਬਿਨਾਂ ਬਾਦਲ ਦੀ ਪਰਵਾਹ ਕੀਤੇ ਉਹਨੇ ਰਾਮੂਵਾਲੀਏ ਨੂੰ ਆਪਣੀ ਕੈਬਨਿਟ ਮੰਤਰੀ ਬਣਾਤਾ ਯੂਪੀ ਦੇ ਵਿੱਚ, ਕਿ ਜਿਹੜੇ ਯੂਪੀ ਦੇ ਸਿੱਖ ਵੋਟਰ ਨੇ, ਕਿਉਂਕਿ ਅਕਾਲੀ ਦਲ ਨੇ ਇਹ ਐਲਾਨ ਕੀਤਾ ਸੀ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੌਮੀ ਪਾਰਟੀ ਵਜੋਂ ਵਿਚਰਾਂਗੇ ਤੇ ਹਰਿਆਣੇ ਤੋਂ ਬਾਅਦ ਦਿੱਲੀ, ਦਿੱਲੀ ਤੋਂ ਬਾਅਦ ਯੂਪੀ, ਬਿਹਾਰ, ਇਹ ਸਾਰੇ ਜਿਹੜੇ ਮਤਲਬ ਨਾਰਥ ਇੰਡੀਆ ਦੇ ਜਿਹੜੇ ਸੂਬੇ ਨੇ ਜਿੱਥੇ ਸਿੱਖਾਂ ਦੀ ਆਬਾਦੀ ਆ, ਅਸੀਂ ਉੱਥੇ ਆਪ ਚੋਣਾਂ ਜਿਹੜੀਆਂ ਉਹ ਲੜਾਂਗੇ।
ਜੀ। ਹਾਂਜੀ।
ਸੋ ਰਾਮੂਵਾਲੀਏ ਨੂੰ ਵੀ ਇਹਨਾਂ ਨੇ ਯੂਪੀ ਦਾ ਇੰਚਾਰਜ ਬਣਾਇਆ ਸੀ ਕਿ ਉੱਥੇ ਦੇ ਸਿੱਖ ਨੇ ਜਿਹੜੇ ਉਹਨਾਂ ਨੂੰ ਲਾਮਬੰਦ ਕਰਕੇ ਜਿਹੜੀਆਂ 2017 ਚ ਚੋਣਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਨੇ ਜਿਹੜੇ ਉਹ ਮੈਦਾਨ 'ਚ ਉਤਾਰੇ ਜਾਣ। ਸੋ ਮੁਲਾਇਮ ਸਿੰਘ ਯਾਦਵ ਨੇ ਅਕਾਲੀਆਂ ਦੀ ਫੱਟੀ ਪੋਚਣ ਦੇ ਲਈ ਜਿਹੜੀ ਇਹਨਾਂ ਦੀ ਬਾਹਰਲੇ ਸੂਬਿਆਂ ਦੇ ਵਿੱਚ ਰਾਜਨੀਤੀ ਕਰਨ ਦੀ ਸੋਚ ਸੀ, ਸੁਪਨਾ ਸੀ, ਉਹਨੂੰ ਪੂਰੀ ਤਰ੍ਹਾਂ ਮੇਟਣ ਦੇ ਲਈ ਰਾਮੂਵਾਲੀਏ ਨੂੰ ਹੀ ਆਪਦੀ ਪਾਰਟੀ 'ਚ ਸ਼ਾਮਲ ਕਰਕੇ ਉੱਥੋਂ ਦਾ ਮੰਤਰੀ ਬਣਾਤਾ।
ਹਾਂਜੀ। ਜੀ।
ਸੋ ਬਾਦਲ ਦੀ ਪਰਵਾਹ ਨਾ ਕਰਨਾ ਦੋ ਗੱਲਾਂ ਨੇ। ਇੱਕ ਤਾਂ ਇਹ ਕਿ ਅੱਜ ਜਦੋਂ ਇਹ ਗੱਲ ਸਾਫ਼ ਹੋ ਗਈ ਆ ਕਿ ਪੰਜਾਬ ਦੇ ਵਿੱਚ ਬਾਦਲਾਂ ਦਾ ਆਧਾਰ ਆ ਜਿਹੜਾ ਇਹ ਖਤਮ ਹੋ ਗਿਆ, ਖਾਸ ਕਰਕੇ ਸਿੱਖਾਂ, ਕਿਉਂਕਿ ਬਾਦਲ ਆ ਜਿਹੜਾ ਉਹ ਸਿੱਖਾਂ ਦਾ ਪ੍ਰਤੀਨਿਧ ਆ। ਜੇ ਅਸੀਂ ਕੌਮੀ ਰਾਜਨੀਤੀ ਦੀ ਗੱਲ ਕਰਦੇ ਹਾਂ ਤੇ ਉਹ ਸਿੱਖਾਂ ਦੇ ਪ੍ਰਤੀਨਿਧ ਵਜੋਂ ਬਾਦਲ ਦੀ ਉੱਥੇ ਮਹੱਤਤਾ।
ਹਾਂਜੀ।
ਸੋ ਇਹ ਗੱਲ ਆ ਜਿਹੜੀ ਇਹ ਦੇਸ਼ ਦੀ ਰਾਜਨੀਤੀ ਦੇ ਵਿੱਚ ਘਰ ਕਰ ਗਈ ਆ ਕਿ ਅੱਜ ਸਿੱਖਾਂ ਦੇ ਵਿੱਚ ਬਾਦਲ ਦੀ ਕੋਈ ਪਕੜ ਆ ਜਿਹੜੀ ਉਹ ਨਹੀਂ ਰਹੀ। ਸਿੱਖ ਨੇ ਜਿਹੜੇ ਉਹ ਬਾਦਲ ਨੂੰ ਨਫ਼ਰਤ ਕਰਨ ਲੱਗ ਪਏ ਨੇ। ਸੋ ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਦੇਸ਼ ਦੀ ਰਾਜਨੀਤੀ 'ਚ ਗਿਆ ਤੇ ਉਸ ਸੁਨੇਹੇ ਕਾਰਨ ਹੀ ਮੁਲਾਇਮ ਸਿੰਘ ਯਾਦਵ ਨੇ ਬਾਦਲ ਦੀ ਪਰਵਾਹ ਨਹੀਂ ਕੀਤੀ।
ਹਾਂਜੀ।
ਸੋ ਬਾਦਲਾਂ ਨੂੰ ਇਸ ਗੱਲ ਵੱਲ, ਇਸ ਸੁਨੇਹੇ ਨੂੰ ਜ਼ਰੂਰ ਸੁਣਨਾ ਚਾਹੀਦਾ ਕਿ ਇਕੱਲੇ ਪੰਜਾਬ ਦੇ ਵਿੱਚ ਜੇ ਪੰਜਾਬ ਦਾ ਸਿੱਖ ਬਾਦਲਾਂ ਦੇ ਨਾਲ ਆ ਤੇ ਬਾਦਲਾਂ ਦੀ ਕੌਮੀ ਰਾਜਨੀਤੀ 'ਚ ਕੋਈ ਮਹੱਤਤਾ ਵਾ, ਕੋਈ ਹੋਂਦ ਆ। ਜੇ ਪੰਜਾਬ ਦਾ ਸਿੱਖ ਉਹਨਾਂ ਦੇ ਨਾਲ ਨਹੀਂ ਤੇ ਜਿਸ ਤਰ੍ਹਾਂ ਅੱਜ ਮੁਲਾਇਮ ਸਿੰਘ ਯਾਦਵ ਨੇ ਇਹਨਾਂ ਦੀ ਫੱਟੀ ਪੋਚਤੀ ਆ ਤੇ ਸਾਰੀਆਂ ਧਿਰਾਂ, ਸਾਰੇ ਆਗੂ ਨੇ ਜਿਹੜੇ ਇਹਨਾਂ ਦੀ ਫੱਟੀ ਪੋਚ ਦੇਣਗੇ, ਉਹਨਾਂ ਲਈ ਇਹ ਬਾਦਲ ਆ ਜਿਹੜਾ ਉਹਦੀ ਕੋਈ ਮਹੱਤਤਾ ਨਹੀਂ। ਸੋ ਬਾਦਲ ਨੂੰ ਇਸ ਗੱਲ ਦਾ ਮੈਂ ਸਮਝਦਾ ਕਿ ਜ਼ਰੂਰ ਅਹਿਸਾਸ ਕਰਨਾ ਚਾਹੀਦਾ ਕਿ ਜੇ ਸਿੱਖ ਉਹਦੇ ਨਾਲ ਨੇ, ਜੇ ਸਿੱਖ ਉਹਨੂੰ ਆਪਣਾ ਲੀਡਰ ਮੰਨਦੇ ਨੇ, ਤਾਂ ਹੀ ਉਹਦੀ ਦੇਸ਼ ਦੀ ਰਾਜਨੀਤੀ 'ਚ ਕੋਈ ਪੁੱਛ ਪ੍ਰਤੀਤ ਰਹੂਗੀ।
ਹਾਂਜੀ।
ਜਿਸ ਦਿਨ ਸਿੱਖਾਂ ਨੇ ਜਿਸ ਤਰ੍ਹਾਂ ਅੱਜ ਕੀਤਾ ਹੋਇਆ, ਜਿਸ ਦਿਨ ਸਿੱਖਾਂ ਨੇ ਉਹਨੂੰ ਆਪਣੇ ਤੋਂ ਅਲੱਗਾ ਕਰ ਦਿੱਤਾ, ਜਿਹੜੀ ਬਾਈਕਾਟ ਦੀ ਗੱਲ ਚੱਲਦੀ ਆ ਉਹ ਕਰ ਦਿੱਤੀ, ਤੇ ਕਿਸੇ ਨੇ ਪੂਰੀ ਰਾਜਨੀਤੀ ਦੇ ਵਿੱਚ ਕਿਸੇ ਨੇ ਉਹਨੂੰ ਬੇਰਾਂ ਵੱਟੇ ਨਹੀਂ ਪੁੱਛਣਾ। ਇਹ ਗੱਲ ਮੁਲਾਇਮ ਸਿੰਘ ਯਾਦਵ ਨੇ ਉਸ ਗੱਲ ਤੇ ਮੋਹਰ ਲਾਤੀ ਆ।
ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੇ 1984 ਦੇ ਦੰਗਾ ਪੀੜਤਾਂ ਨੂੰ 5-5 ਲੱਖ ਰੁਪਏ ਦੇ ਚੈੱਕ ਦਿੱਤੇ ਹਨ, ਪਰੰਤੂ ਦੂਸਰੇ ਪਾਸੇ ਦਿੱਲੀ ਕਮੇਟੀ ਨੇ ਇਸ ਦਾ ਵਿਰੋਧ ਕੀਤਾ ਹੈ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਗੱਲ ਇਹ ਆ ਕਿ ਜਿਹੜਾ ਸਿੱਖ ਕਤਲੇਆਮ ਹੋਇਆ ਭਿਆਨਕ ਵਹਿਸ਼ੀਆਨਾ ਢੰਗ ਦੇ ਨਾਲ, ਉਹਨਾਂ ਦੇ ਪੀੜਤਾਂ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਸਰਕਾਰਾਂ ਦਾ ਫਰਜ਼ ਸੀਗਾ, ਉਹ ਦੇਣਾ ਚਾਹੀਦਾ ਹੈ। ਪਰੰਤੂ ਜਿਸ ਤਰ੍ਹਾਂ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ, ਉਹਦੇ 'ਤੇ ਸਿਆਸੀ ਗੋਟੀਆਂ ਫਿੱਟ ਕੀਤੀਆਂ ਜਾਂਦੀਆਂ ਨੇ, ਸਿਆਸਤ ਖੇਡੀ ਜਾਂਦੀ ਆ, ਉਹ ਬਹੁਤ ਪੀੜਾ ਵਾਲਾ।
ਹਾਂਜੀ।
ਪਿਛਲੇ ਸਾਲ ਜਦੋਂ ਦਿੱਲੀ ਦੇ ਵਿੱਚ ਚੋਣਾਂ ਸਿਰ 'ਤੇ ਸੀ, ਪਿਛਲੇ ਨਵੰਬਰ ਦੇ ਵਿੱਚ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਸੀ ਵਿਧਾਨ ਸਭਾ ਦੀਆਂ, ਉਹ ਸਿਰ 'ਤੇ ਸੀ, ਤਾਂ ਉਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਚੈੱਕ ਵੰਡੇ।
ਜੀ।
ਅਤੇ ਹੁਣ ਜਦੋਂ ਕੇਜਰੀਵਾਲ ਨੂੰ ਇਹ ਲੱਗਦਾ ਕਿ ਅਗਲਾ ਵਰ੍ਹਾ ਜਿਹੜਾ ਉਹ ਪੰਜਾਬ ਦੇ ਵਿੱਚ ਚੋਣਾਂ ਦਾ, ਅਤੇ ਆਪ ਆ ਜਿਹੜੀ ਉਹ ਪੰਜਾਬ ਦੇ ਵੱਲ, ਮਤਲਬ ਪੰਜਾਬ ਦੀ ਸੱਤਾ ਦੇ ਲਈ ਪੂਰੀ ਤਰ੍ਹਾਂ ਲਾਲਸਾ ਉਹਦੇ ਵਿੱਚ, ਅਤੇ ਉਹ ਸੁਪਨਾ ਲੈ ਰਹੀ ਆ ਕਿ ਪੰਜਾਬ ਆ ਜਿਹੜਾ ਉਹ 2017 'ਚ ਸਾਡੇ ਕਬਜ਼ੇ 'ਚ ਹੋਊ। ਸੋ ਇਸ ਵਾਰ ਕੇਜਰੀਵਾਲ ਨੇ ਉਹ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਚੈੱਕ ਵੰਡੇ ਨੇ।
ਜੀ।
ਜਦੋਂ ਕਿ ਠੀਕ ਹੈ ਕਿ ਪੀੜਤ ਪਰਿਵਾਰ ਨੇ, ਉਹਨਾਂ ਦਾ ਸਹਾਰਾ ਬਣਨਾ ਚਾਹੀਦਾ, ਉਹਨਾਂ ਨੂੰ ਉਹਨਾਂ ਦਾ ਮੁੜ ਵਸੇਬਾ ਹੋਣਾ ਚਾਹੀਦਾ, ਉਹਨਾਂ ਦਾ ਰੁਜ਼ਗਾਰ ਹੋਣਾ ਚਾਹੀਦਾ, ਉਹਨਾਂ ਨੂੰ ਜਿੰਨਾ ਵੀ ਸੰਭਵ ਹੋ ਸਕੇ ਸਹਾਇਤਾ ਦੇਣੀ ਬਣਦੀ ਆ। ਸੋ ਪਰੰਤੂ ਦੂਸਰੇ ਪਾਸੇ ਜਿਹੜੀ ਗੱਲ ਇਹ ਹੈ ਕਿ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ 31 ਵਰ੍ਹੇ ਲੰਘ ਗਏ ਨੇ 1984 ਦੇ ਸਿੱਖ ਕਤਲੇਆਮ ਨੂੰ, ਪਰੰਤੂ ਕੌਮ ਨੂੰ ਉਸ ਕਤਲੇਆਮ ਦਾ ਇਨਸਾਫ ਆ ਜਿਹੜਾ ਉਹ 31 ਵਰ੍ਹਿਆਂ 'ਚ ਨਹੀਂ ਮਿਲਿਆ।
ਹਾਂਜੀ।
ਸੋ ਮੁਆਵਜ਼ਾ ਵੀ ਲੋੜੀਂਦਾ ਵਾ, ਜ਼ਰੂਰੀ ਆ, ਉਹਦੇ ਨਾਲੋਂ ਵੱਧ ਇਨਸਾਫ ਜ਼ਰੂਰੀ ਆ।
ਹਾਂਜੀ।
ਸੋ ਉਸ ਪਾਸੇ ਕੇਜਰੀਵਾਲ ਨੇ ਵੀ ਮਤਲਬ ਐਲਾਨ ਕੀਤਾ ਸੀ ਕਿ ਅਸੀਂ ਸੈੱਟ ਬਣਾਵਾਂਗੇ ਅਤੇ ਉਹ ਜਾਂਚ ਹੋਊਗੀ, ਭਾਵੇਂ ਕਿ ਇੰਨਾ ਲੰਬਾ ਸਮਾਂ ਉਹਦੇ ਤੋਂ ਬਾਅਦ ਜਾਂਚ ਆ ਕੋਈ ਬਹੁਤੇ ਅਰਥ ਨਹੀਂ ਰੱਖਦੀ। ਪਰੰਤੂ ਜਿਹੜਾ ਸਵਾਲ ਤੁਸੀਂ ਕੀਤਾ ਕਿ ਕੇਜਰੀਵਾਲ ਨੇ ਪੀੜਤ ਪਰਿਵਾਰਾਂ ਨੂੰ 5-5 ਲੱਖ ਦੇ ਚੈੱਕ ਵੰਡੇ ਨੇ, ਜਿਹੜੇ 1984 ਦੇ ਕਤਲੇਆਮ ਦੇ ਪੀੜਤ ਨੇ, ਜਿਨ੍ਹਾਂ ਦੇ ਪਰਿਵਾਰ ਦਾ ਕੋਈ ਇੱਕ ਜੀ, ਕੋਈ ਦੋ, ਕੋਈ ਚਾਰ ਜੀ ਜਿਹੜੇ ਉਸ ਕਤਲੇਆਮ ਦੇ ਵਿੱਚ ਮਾਰੇ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ 5-5 ਲੱਖ ਦੇ ਚੈੱਕ ਵੰਡੇ ਨੇ।
ਹਾਂਜੀ।
ਦੂਸਰੇ ਪਾਸੇ ਜਿਹੜੀ ਦਿੱਲੀ ਕਮੇਟੀ ਆ, ਉਹਦਾ ਪ੍ਰਧਾਨ ਮਨਜੀਤ ਸਿੰਘ ਜੀਕੇ ਆ ਜਿਹੜਾ, ਉਹ ਇਸ ਗੱਲ ਦਾ ਵਿਰੋਧ ਕਰ ਰਿਹਾ।
ਹਾਂਜੀ।
ਸੋ ਮੈਂ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ, ਇਹ ਵੀ ਸਿਆਸੀ ਆ ਕਿ ਕੇਜਰੀਵਾਲ ਨੇ ਚਲੋ ਪੀੜਤ ਪਰਿਵਾਰਾਂ ਦੀ ਬਾਂਹ ਤਾਂ ਫੜੀ ਆ।
ਹਾਂਜੀ।
ਸੋ ਜੇ ਅਸੀਂ ਪੀੜਤ ਪਰਿਵਾਰਾਂ ਦੀ ਬਾਂਹ ਫੜਨ ਨੂੰ ਵੀ ਮਾੜਾ ਸਮਝਦੇ ਹਾਂ ਤਾਂ ਇਹਦਾ ਕੀ ਅਰਥ ਹੈ?
ਜੀ।
ਸਿਰਫ ਤੇ ਸਿਰਫ ਉਹੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਾਡੀ ਖੇਡ ਆ ਜਿਹੜੀ ਉਹ ਸਿਆਸੀ ਰੋਟੀਆਂ ਸੇਕਣ ਤੱਕ ਆ, ਕਿ ਇਹਨਾਂ ਨੂੰ ਲੱਗਦਾ, ਬਾਦਲ ਕਿਆਂ ਨੂੰ ਇਹ ਲੱਗਦਾ ਕਿ ਕੇਜਰੀਵਾਲ ਆ ਜਿਹੜਾ ਉਹਨੇ ਇਹ ਪੀੜਤ ਪਰਿਵਾਰਾਂ ਨੂੰ ਚੈੱਕ ਵੰਡ ਕੇ ਸਿੱਖਾਂ ਦੀ ਹਮਦਰਦੀ ਜਿੱਤ ਲਈ ਆ, ਉਹਨੇ ਸਿੱਟ ਦਾ ਐਲਾਨ ਕਰਕੇ ਸਿੱਖਾਂ ਦੀ ਹਮਦਰਦੀ ਜਿੱਤ ਲਈ ਆ।
ਹਾਂਜੀ।
ਸੋ ਇਹਨਾਂ ਦੀ ਜਿਹੜੀ ਖੇਡ ਆ ਉੱਥੇ ਤੱਕ ਖੜੀ ਆ।
ਕਿ ਆਪ ਆ ਜਿਹੜੀ ਉਹ ਸਿੱਖਾਂ ਦੇ ਨੇੜੇ ਨਾ ਹੋਵੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਸੋ ਇਹ ਜਿਹੜੀ ਉਹਨਾਂ ਵੱਲੋਂ ਵਿਰੋਧਤਾ ਕੀਤੀ ਗਈ ਆ, ਮੈਂ ਸਮਝਦਾ ਕਿ ਇਹ ਬੜੀ ਗੱਲ ਜਿਹੜੀ ਸ਼ੋਭਾ ਨਹੀਂ ਦਿੰਦੀ। ਉਹਨਾਂ ਨੂੰ ਚਾਹੀਦਾ ਸੀ ਕਿ ਉਹ ਇਹ ਗੱਲ ਕਹਿੰਦੇ ਕਿ ਕੇਜਰੀਵਾਲ ਨੇ ਜਿਹੜੀ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਆ, ਅਸੀਂ ਇਹਦੀ ਪ੍ਰਸ਼ੰਸਾ ਕਰਦੇ ਹਾਂ, ਸ਼ਲਾਘਾ ਕਰਦੇ ਹਾਂ, ਹੋਰ ਮਦਦ ਕੀਤੀ ਜਾਣੀ ਚਾਹੀਦੀ ਆ, ਪਰੰਤੂ ਨਾਲ ਦੀ ਨਾਲ ਜਿਹੜਾ ਇਨਸਾਫ ਪ੍ਰਾਪਤੀ ਆ ਜਿਹੜੀ ਉਹ ਯਕੀਨੀ ਬਣਾਉਣੀ ਚਾਹੀਦੀ ਆ। ਜਿੱਥੋਂ ਤੱਕ ਜਿਹੜੀ ਗੱਲ ਬਣਦੀ ਆ, ਜਿਹੜੀ ਜਾਇਜ਼ ਆ ਤੇ ਯੋਗ ਆ, ਉਹ ਗੱਲ ਕਰਨੀ ਚਾਹੀਦੀ ਆ। ਕੇਜਰੀਵਾਲ ਨੇ ਜੋ ਕੀਤਾ ਉਹ ਚੰਗਾ ਕੀਤਾ, ਉਹਦੀ ਸ਼ਲਾਘਾ ਕਰੋ, ਤੇ ਜਿਹੜਾ ਹੁਣ ਤੱਕ ਨਹੀਂ ਹੋਇਆ ਉਹਨੂੰ ਕਰਨ ਦੇ ਲਈ ਉਹਦੇ ਤੇ ਜ਼ੋਰ ਪਾਇਆ ਜਾਵੇ, ਦਬਾਅ ਪਾਇਆ ਜਾਵੇ ਕਿ ਜਿਹੜਾ ਐਲਾਨ ਕੀਤਾ ਹੋਇਆ ਸਿੱਟ ਬਣਾਉਣ ਦਾ, ਸਿੱਟ ਬਣਾ ਕੇ ਜਿਹੜੀ ਜਾਂਚ ਆ ਉਹ ਜਲਦੀ ਤੋਂ ਜਲਦੀ ਕਰਵਾ ਕੇ ਪੀੜਤ ਪਰਿਵਾਰ ਨੇ, ਕੌਮ ਆ ਜਿਹੜੀ, ਉਹਨੂੰ ਇਨਸਾਫ ਦਿੱਤਾ ਜਾਵੇ।
ਅੱਜ ਦਾ ਵੋਟਰ ਸਿਆਣਾ ਹੋ ਚੁੱਕਿਆ ਹੈ ਤੇ ਉਹ ਮੌਕਾ ਪ੍ਰਸਤੀ ਦੀ ਖੇਡ ਨੂੰ ਬਖੂਬੀ ਜਾਣਦਾ ਹੈ। ਸੋ ਸਿਆਸੀ ਲੀਡਰਾਂ ਨੂੰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਆਪਣੀ ਸਾਰੀ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ ਤੇ ਮੌਕਾ ਪ੍ਰਸਤੀ ਦੀ ਖੇਡ ਨੂੰ ਬੰਦ ਕਰ ਦੇਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਿਆਸੀ ਲੀਡਰਾਂ ਨੂੰ ਇਸ ਦਾ ਲਾਹਾ ਨਹੀਂ, ਨੁਕਸਾਨ ਹੀ ਹੋਏਗਾ, ਕਿਉਂਕਿ ਅੱਜ ਦਾ ਵੋਟਰ ਜਾਗਰੂਕ ਹੋ ਚੁੱਕਿਆ ਹੈ ਤੇ ਉਹ ਸੱਚ ਝੂਠ ਦਾ ਨਿਤਾਰਾ ਕਰਨਾ ਬਖੂਬੀ ਜਾਣਦਾ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।